ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਰੀਵਾ ਬ੍ਰਾਂਡ ਦੇ ਆਪਾਂ ਕਟਰਾਈ ਦੇ ਵਿੱਚ ਸੂਟ ਲੈ ਕੇ ਆਏ ਹਾਂ। ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਸੂਟ ਰਹਿੰਦੇ। ਮੈਂ ਕਿੰਨੀ ਵਾਰੀ ਪਹਿਲਾਂ ਵੀਡੀਓ ਪਾਈ ਹੈ ਤੇ ਕਾਫੀ ਵਧੀਆ ਰਿਸਪੌਂਸ ਰਹਿੰਦਾ ਜੀ ਕਟਰਾਈ ਦਾ। ਇੱਕ ਤਾਂ ਇਹਨਾਂ ਸੂਟਾਂ ਨੂੰ ਲਾਈਨਿੰਗ ਦੀ ਲੋੜ ਨਹੀਂ ਹੈਗੀ ਤੇ ਸਰਦੀਆਂ ਦੇ ਵਿੱਚ ਸਭ ਤੋਂ ਬੈਸਟ ਸੂਟ ਰਹਿੰਦੇ ਆ ਤੇ ਮਸਲੀਨ ਦੇ ਦੁਪੱਟਿਆਂ ਦੇ ਨਾਲ ਰਹਿਣਗੇ। ਢਾਈ ਮੀਟਰ ਦੀ ਸ਼ਰਟ ਦੀ ਕੱਟ ਰਹੂਗੀ ਜੀ, ਢਾਈ ਮੀਟਰ ਦੀ ਬਾਟਮ ਦੀ ਤੇ ਪਿਓਰ ਮਸਲੀਨ ਦਾ ਦੁਪੱਟਾ ਪੂਰਾ ਢਾਈ ਮੀਟਰ ਦਾ ਰਹੂਗਾ। ਰੀਵਾ ਬ੍ਰਾਂਡ ਦੇ ਸੂਟ ਰਹਿਣਗੇ ਬਾਈ ਸੌ ਪ੍ਰਾਈਸ ਦੇ ਨਾਲ, ਬਾਈ ਸੌ ਪ੍ਰਾਈਸ ਰਹਿਣਾ ਅੱਜ ਦੀ ਸਾਰੀ ਵੀਡੀਓ ਦਾ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਜ਼ਰੂਰ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਦੇਖ ਕੇ ਸੂਟ ਲੈਣੇ ਆ, ਤਾਂ ਵੀ ਤੁਸੀਂ ਲੈ ਸਕਦੇ ਹੋ। ਆਨਲਾਈਨ ਤਾਂ ਤੁਸੀਂ ਸੂਟ ਮੰਗਵਾ ਹੀ ਸਕਦੇ ਹੋ। ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਨੌ ਸਵਾ ਨੌ ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖ ਰਹੇ ਹੋ, ਮੇਰੀ ਵੀਡੀਓ ਨੂੰ, ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਰੋਜ਼ ਹਰ ਰੋਜ਼ ਹੀ, ਇੱਕ ਵੀ ਦਿਨ ਮਿਸ ਨਹੀਂ ਕਰਦੇ, ਹਰ ਰੋਜ਼ ਵੀਡੀਓ ਲੈ ਕੇ ਆਉਂਦੇ ਹਾਂ। ਹਰ ਇੱਕ ਤਰ੍ਹਾਂ ਦੀ ਨਵੀਂ ਤੋਂ ਨਵੀਂ ਕਲੈਕਸ਼ਨ ਤੁਹਾਡੇ ਲਈ ਲਿਆਈ ਦੀ ਹੈ ਤੇ ਪ੍ਰਾਈਸ ਹਰੇਕ ਸੂਟ ਦਾ ਆਪਾਂ ਨਾਲ ਦੀ ਨਾਲ ਦੱਸਦੇ ਹਾਂ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ ਅੱਜ ਦੀ ਵੀ, ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ, ਬਹੁਤ ਜ਼ਿਆਦਾ ਜਿਵੇਂ ਐਵੇਂ ਬਹੁਤ ਜ਼ਿਆਦਾ ਮੈਸੇਜ ਆਉਂਦੇ ਸੀ ਵੀ ਕੋਟਰਾਈ ਦੇ ਸੂਟ ਤੁਸੀਂ ਲੈ ਕੇ ਨਹੀਂ ਆਏ, ਕਾਫੀ ਟਾਈਮ ਹੋ ਗਿਆ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ, ਅੱਜ ਰੀਵਾ ਬ੍ਰਾਂਡ ਦੇ ਸੂਟ ਹੋਣਗੇ ਕਟਰਾਈ ਦੇ ਵਿੱਚ। ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਬੜਾ ਇਹ ਦੇਖੋ, ਲਾਈਟ ਕਲਰ ਦੇ ਵਿੱਚ ਪ੍ਰਿੰਟ ਹੈ ਜੀ, ਡਾਰਕ ਕਲਰ ਦਾ ਲਾਈਟ ਬੇਸ ਹੈ ਕਹਿਣ ਦਾ ਮਤਲਬ ਹੈ, ਤੇ ਪ੍ਰਿੰਟ ਡਾਰਕ ਦੇ ਵਿੱਚ ਬਹੁਤ ਸੋਹਣਾ ਅੰਬੀ ਵਾਲਾ ਪ੍ਰਿੰਟ। ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ। ਰੀਵਾ ਬ੍ਰਾਂਡ ਦੇ ਸੂਟ ਹੋਣਗੇ ਕਟਰਾਈ ਦੇ ਵਿੱਚ ਤੇ ਮੈਚਿੰਗ ਬਾਟਮਸ ਦੇ ਨਾਲ ਹੋਣਗੇ ਜੀ ਸਾਰੇ ਸੂਟ। ਕੋਈ ਪਲੇਨ ਬਾਟਮ ਹੋਊਗੀ, ਕੋਈ ਸੈਲਫ ਦੇ ਵਿੱਚ, ਉਹ ਮੈਂ ਨਾਲ ਦੀ ਨਾਲ ਦੱਸੀ ਜਾਣਾ। ਬਹੁਤ ਪਿਆਰੀ ਕਲੈਕਸ਼ਨ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ। ਇਸ ਦੇ ਨਾਲ ਹੈਗੀ ਪਿੰਕ ਪਿਆਜੀ ਕਲਰ ਦੀ ਪਲੇਨ ਬਾਟਮ। ਬਾਟਮ ਵੀ ਕਟਰਾਈ ਦੀ ਉਹ ਰਹਿਣੀ ਹੈ, ਕਟਰਾਈ ਦੇ ਵਿੱਚ ਹੀ ਸ਼ਰਟ ਹੈ, ਕਟਰਾਈ ਦੀ ਉਹ ਬਾਟਮ ਹੈ ਤੇ ਪਿਓਰ ਮਸਲੀਨ ਦਾ ਪ੍ਰਿੰਟ ਦੇ ਵਿੱਚ ਦੁਪੱਟਾ, ਪਿਓਰ ਮਸਲੀਨ ਦਾ ਪ੍ਰਿੰਟਡ ਦੁਪੱਟਾ ਨਾਲ। ਇਹ ਦੇਖੋ, ਇਹ ਲੁੱਕ ਆਣੀ ਹੈ ਸੂਟ ਦੀ। ਬਹੁਤ ਪਿਆਰੇ ਸਰਦਾਰੀ ਸੂਟ ਹੈ। ਇਹਨਾਂ ਨੂੰ ਚਾਹੇ ਕੁੜੀਆਂ ਸਵਾ ਲੈਣ, ਚਾਹੇ ਮੰਮੀਆਂ ਸਵਾ ਲੈਣ, ਹਰ ਇੱਕ ਏਜ ਦਾ ਇਹਨਾਂ ਨੂੰ ਸੂਟਾਂ ਨੂੰ ਪਾ ਸਕਦਾ। ਜਿਵੇਂ ਡੇਲੀ ਗੋਇੰਗ ਜਿਹੜੇ ਜੌਬ ਵਾਲੇ ਆ, ਉਹਨਾਂ ਲਈ ਤਾਂ ਸਭ ਤੋਂ ਬੈਸਟ ਰਹਿੰਦੇ ਜੀ ਇਹ ਵਾਲੇ ਸੂਟ। ਇੱਕ ਤਾਂ ਲਾਈਟ weight ਰਹਿੰਦੇ, ਜ਼ਿਆਦਾ ਮੋਟਾ ਕੱਪੜਾ ਨਹੀਂ ਹੁੰਦਾ ਜਿਹੜੀ ਪਿਓਰ ਕਟਰਾਈ ਹੁੰਦੀ ਹੈ, ਤੇ ਇਹ ਵਾਸ਼ ਕਰਨੇ ਵੀ ਈਜ਼ੀ ਹੈ ਤੇ ਬਿਨਾਂ ਲਾਈਨਿੰਗ ਤੋਂ ਸੂਟ ਬਣਨਗੇ, ਵਿਦਆਊਟ ਲਾਈਨਿੰਗ। ਬਾਈ ਸੌ ਪ੍ਰਾਈਸ ਹੈ ਜੀ ਅੱਜ ਦੇ ਸਾਰੇ ਸੂਟਾਂ ਦਾ, ਬਾਈ ਸੌ ਪ੍ਰਾਈਸ ਹੈ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ। ਇਹਦੇ ਵਿੱਚ ਆਪਣੇ ਕੋਲੇ ਪਿੰਕ ਪਿਆਜੀ ਕਲਰ ਹੈ, ਇਹਦੇ ਵਿੱਚ ਹੀ ਸੇਮ ਦੇ ਵਿੱਚ ਹੈਗਾ ਫਰੋਜ਼ੀ ਕਲਰ। ਬੇਸ ਲਾਈਟ ਹੀ ਰਹਿਣਾ, ਬਸ ਪ੍ਰਿੰਟ ਚੇਂਜ ਹੋ ਜਾਣਾ ਇਹਦਾ।
ਕਲਰ ਸੇਮ ਦੇ ਵਿੱਚ ਹੈ ਜੀ, ਫਰੋਜ਼ੀ ਕਲਰ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਪਿੰਕ ਪਿਆਜੀ, ਉਹਦੇ ਵਿੱਚ ਹੀ ਹੈਗਾ, ਜਿਹਦੇ ਵਿੱਚ ਫਰੋਜ਼ੀ ਕਲਰ ਦੇ ਫੁੱਲ ਹੈ ਤੇ ਨਾਲ ਫਰੋਜ਼ੀ ਬਾਟਮ ਹੈ ਜੀ ਤੇ ਫਰੋਜ਼ੀ ਪਿਓਰ ਮਸਲੀਨ ਦਾ ਦੁਪੱਟਾ। ਚਾਹੇ ਇਹਨਾਂ ਨੂੰ ਸਲਵਾਰ ਸੂਟ ਬਣਾ ਲਓ, ਚਾਹੇ ਪਲਾਜ਼ੋ ਸੂਟ, ਦੋਨਾਂ ਦੀ ਗ੍ਰੇਸ ਪੂਰੀ ਆਣੀ ਹੈ ਜੀ ਸੂਟਾਂ ਦੀ। ਇਹ ਲੁੱਕ ਆਣੀ ਹੈ। ਬਹੁਤ ਪਿਆਰੇ ਸੂਟ ਹੈ। ਇਹ ਦੋ ਪ੍ਰਿੰਟ ਦਿਖਾਏ ਆ ਮੈਂ ਤੁਹਾਨੂੰ ਇੱਕ ਡਿਜ਼ਾਈਨ ਦੇ ਵਿੱਚ, ਦੋ ਕਲਰ, ਬਾਈ ਸੌ ਪ੍ਰਾਈਸ ਦੇ ਨਾਲ ਜੀ ਅੱਜ ਦੇ ਸੂਟ। ਨੈਕਸਟ ਪ੍ਰਿੰਟ ਆ ਗਿਆ ਬਹੁਤ ਹੀ ਪਿਆਰਾ ਬਲੈਕ ਕਲਰ ਦੇ ਵਿੱਚ। ਕਲਰ ਵੀ ਸਾਰੇ ਸਰਦੀਆਂ ਵਾਲੇ ਹੀ ਕਲਰ ਦਿਖਾਵਾਂਗੇ, ਥੋੜਾ ਜਿਹਾ ਡਾਰਕ ਚਾਰਟ ਹੁੰਦਾ ਜੀ ਸਰਦੀਆਂ ਦਾ। ਬਹੁਤ ਸੋਹਣਾ ਪ੍ਰਿੰਟ ਹੈ ਵੀ ਬਲੈਕ ਦੇ ਵਿੱਚ ਹੈ। ਰੀਵਾ ਬ੍ਰਾਂਡ ਦੇ ਸੂਟ ਹੈ ਜੀ। ਰੀਵਾ ਬ੍ਰਾਂਡ ਦਾ ਤਾਂ ਸਭ ਨੂੰ ਪਤਾ ਹੈ, ਬਹੁਤ ਅੱਛਾ ਬ੍ਰਾਂਡ ਹੈ। ਤੇ ਨਾਲ ਸੈਲਫ, ਸੌਰੀ, ਕਟਰਾਈ ਦੇ ਵਿੱਚ ਹੀ ਬਾਟਮ ਹੈ ਜੀ ਬਲੈਕ ਕਲਰ ਦੀ। ਕਟਰਾਈ ਦੀ ਉਹ ਸ਼ਰਟ ਹੈ, ਕਟਰਾਈ ਦੀ ਉਹ ਬਾਟਮ ਤੇ ਪਿਓਰ ਮਸਲੀਨ ਦਾ ਦੁਪੱਟਾ ਨਾਲ। ਇਹ ਲੁੱਕ ਆਣੀ ਹੈ। ਬਹੁਤ ਪਿਆਰੇ ਸੂਟ ਬਾਈ ਸੌ ਪ੍ਰਾਈਸ ਦੇ ਨਾਲ, ਬਾਈ ਸੌ ਪ੍ਰਾਈਸ ਦੇ ਨਾਲ। ਇਹ ਜਿਹੜੇ ਦੇ ਵਿੱਚ ਮੈਂ ਤੁਹਾਨੂੰ ਬਲੈਕ ਦਿਖਾਇਆ, ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਬਲੂ ਕਲਰ। ਸੇਮ ਦੇ ਵਿੱਚ ਹੀ ਹੈ ਜੀ ਬਲੂ ਕਲਰ। ਪ੍ਰਿੰਟ ਸਾਰੇ ਹੀ ਸੋਹਣੇ ਹੋਣਗੇ ਅੱਜ ਦੇ ਆਪਣੇ। ਬਿਲਕੁਲ ਨਿਊ ਚਾਰਟ ਹੈ। ਬਲੂ ਕਲਰ ਦੀ ਬਾਟਮ, ਬਲੂ ਵੀ ਡਾਰਕ ਨੇਵੀ ਬਲੂ ਨਹੀਂ ਹੈਗਾ, ਰਾਇਲ ਬਲੂ ਕਲਰ ਹੈ ਜੀ। ਬੜਾ ਸੋਹਣਾ ਖਿੜਮਾ ਜਿਹਾ ਬਲੂ ਹੈ। ਇਹ ਹੈਗਾ ਇਸ ਦਾ ਦੁਪੱਟਾ, ਪੂਰੇ ਢਾਈ ਢਾਈ ਮੀਟਰ ਦੇ ਪਿਓਰ ਮਸਲੀਨ ਦੇ ਦੁਪੱਟੇ, ਬਾਈ ਸੌ ਪ੍ਰਾਈਸ ਦੇ ਨਾਲ, ਬਾਈ ਸੌ ਪ੍ਰਾਈਸ ਹੈ ਜੀ। ਇਹ ਦੋ ਸੂਟ ਇੱਕ ਡਿਜ਼ਾਈਨ 'ਚ ਦਿਖਾਏ ਆ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਪਿਆਰਾ ਗ੍ਰੀਨ ਫਰੋਜ਼ੀ ਕਲਰ ਦੇ ਵਿੱਚ। ਪ੍ਰਿੰਟ ਸਾਰੇ ਇੱਕ ਤੋਂ ਇੱਕ ਸੋਹਣੇ ਹੋਣਗੇ। ਵਿਦਆਊਟ ਲਾਈਨਿੰਗ ਸੂਟ ਬਣਨੇ ਆ ਜੀ, ਕਿਸੇ ਸੂਟ ਨੂੰ ਲਾਈਨਿੰਗ ਦੀ ਲੋੜ ਨਹੀਂ ਹੈਗੀ। ਰੀਵਾ ਬ੍ਰਾਂਡ ਦੇ ਸੂਟ ਹੈ ਜੀ। ਕਟਰਾਈ ਦੀ ਉਹ ਸ਼ਰਟ ਹੈ, ਕਟਰਾਈ ਦੀ ਮੈਚਿੰਗ ਬਾਟਮ। ਇਹ ਦੇਖੋ ਇਹਦਾ ਪ੍ਰਿੰਟ ਕਿੰਨਾ ਪਿਆਰਾ, ਬਹੁਤ ਸੋਹਣਾ, ਫਲਾਵਰ ਪ੍ਰਿੰਟ ਤੋਂ ਹਟ ਕੇ ਹੈ, ਬੜਾ ਪਿਆਰਾ ਜਿਹਾ ਪ੍ਰਿੰਟ। ਕਟਰਾਈ ਦੀ ਉਹ ਬਾਟਮ ਹੈ ਨਾਲ ਤੇ ਪਿਓਰ ਮਸਲੀਨ ਦਾ ਦੁਪੱਟਾ।
ਬਹੁਤ ਪਿਆਰਾ ਕਲਰ ਹੈ, ਫਰੋਜ਼ੀ ਕਲਰ ਦੇ ਵਿੱਚ। ਇਹ ਲੁੱਕ ਆ ਜਾਣੀ ਸੀ ਬਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਕਲਰ ਆ ਗਿਆ, ਬੜਾ ਪਿਆਰਾ ਪਿੰਕ ਗਾਜਰੀ ਜਿਹਾ ਕਲਰ ਹੈ। ਇਹ ਸੇਮ ਪ੍ਰਿੰਟ ਦੇ ਵਿੱਚ ਹੈ ਜੀ। ਨੈਕਸਟ ਆ ਵੀ ਆਪਣਾ ਇੱਕ ਇੱਕ ਪ੍ਰਿੰਟ ਦੇ ਵਿੱਚ ਮੈਂ ਤੁਹਾਨੂੰ ਦੋ ਦੋ ਸੂਟ ਦਿਖਾ ਰਹੀ ਹਾਂ। ਕਿੰਨਾ ਪਿਆਰਾ ਇਹ ਬਿਲਕੁਲ ਫਰੋਜ਼ੀ ਦੇ ਨਾਲ ਦਾ ਜੀ, ਸੇਮ ਪ੍ਰਿੰਟ ਹੈ ਫਰੋਜ਼ੀ ਜਿਹੜਾ ਮੈਂ ਤੁਹਾਨੂੰ ਦਿਖਾਇਆ। ਬੜਾ ਪਿਆਰਾ ਪਿੰਕ ਗਾਜਰੀ ਕਲਰ ਦੇ ਵਿੱਚ ਕੋਟਰਾਈ ਦੀ ਉਹ ਮੈਚਿੰਗ ਬਾਟਮ ਨਾਲ ਤੇ ਪਿਓਰ ਮਸਲੀਨ ਦਾ ਦੁਪੱਟਾ, ਪੂਰੀ ਫੁੱਲ ਲੈਂਥ ਦੇ ਦੁਪੱਟੇ ਹੈ, ਵਿਦਆਊਟ ਲਾਈਨਿੰਗ ਬਣਨਗੇ ਸੂਟ। ਬਾਈ ਸੌ ਪ੍ਰਾਈਸ ਦੇ ਨਾਲ, ਬਾਈ ਸੌ ਪ੍ਰਾਈਸ ਹੈ ਜੀ। ਇਹ ਲੁੱਕ ਆ ਜਾਣੀ ਹੈ। ਦੋ ਸੂਟ ਦਿਖਾਏ ਆ ਤੁਹਾਨੂੰ। ਨੈਕਸਟ ਕਲਰ ਆ ਗਿਆ, ਬਹੁਤ ਹੀ ਪਿਆਰਾ ਗ੍ਰੀਨ, ਲਾਈਟ ਗ੍ਰੀਨ ਜਿਹਾ ਕਲਰ ਹੈ, ਜ਼ਿਆਦਾ ਡਾਰਕ ਗ੍ਰੀਨ ਨਹੀਂ ਹੈਗਾ, ਲਾਈਟ ਗ੍ਰੀਨ ਕਲਰ ਦੇ ਵਿੱਚ। ਬਹੁਤ ਪਿਆਰਾ ਪ੍ਰਿੰਟ ਹੈ। ਪ੍ਰਿੰਟ ਸਾਰੇ ਇੱਕ ਤੋਂ ਇੱਕ ਸੋਹਣੇ ਆ, ਬਾਕੀ ਆਪਣੀ ਚੋਇਸ ਦੇ ਅਕੋਰਡਿੰਗ ਤੁਸੀਂ ਕਲਰ ਲੈਣਾ ਹੁੰਦਾ। ਬੜਾ ਪਿਆਰਾ ਲਾਈਟ ਗ੍ਰੀਨ ਕਲਰ ਹੈ। ਇਹ ਬਾਟਮ ਹੈ ਜੀ ਨਾਲ ਮੈਚਿੰਗ ਬੇਸ ਕਲਰ ਦੇ ਨਾਲ ਦੀ ਤੇ ਪਿਓਰ ਮਸਲੀਨ ਦਾ ਦੁਪੱਟਾ। ਇਹ ਹੈਗਾ ਇਸਦਾ ਦੁਪੱਟਾ, ਪਿਆਰਾ ਕਲਰ, ਬਾਈ ਸੌ ਪ੍ਰਾਈਸ ਦੇ ਨਾਲ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਸਕਿਨ ਕਲਰ, ਸੇਮ ਪ੍ਰਿੰਟ ਦੇ ਵਿੱਚ ਇਹ ਸਕਿਨ ਕਲਰ ਹੈ, skin golden colour, same print ਜਿਹੜਾ ਗ੍ਰੀਨ ਫਰੋਜ਼ੀ ਮੈਂ ਤੁਹਾਨੂੰ ਦਿਖਾਇਆ ਉਹਦੇ ਨਾਲ ਦਾ ਹੀ ਹੈ ਜੀ ਸੇਮ। ਕੋਟਰਾਈ ਦੀ ਬਾਟਮ ਨਾਲ ਪਿਓਰ ਮਸਲੀਨ ਦਾ ਦੁਪੱਟਾ। ਬਹੁਤ ਪਿਆਰਾ ਪਿਓਰ ਮਸਲੀਨ ਦੇ ਦੁਪੱਟੇ ਦੇ ਨਾਲ ਇਹ ਲੁੱਕ ਆ ਜਾਣੀ ਹੈ ਸੂਟ ਦੀ। ਪਿਆਰਾ ਸੂਟ ਹੈ, ਬਾਈ ਸੌ ਪ੍ਰਾਈਸ ਹੈ ਜੀ ਸੂਟਾਂ ਦਾ। ਨੈਕਸਟ ਸੂਟ ਦਿਖਾਉਂਦੇ ਹਾਂ ਹੁਣ ਸੈਲਫ ਬਾਟਮ। ਇਹ ਤਾਂ ਪਲੇਨ ਬਾਟਮਸ ਦੇ ਨਾਲ ਦਿਖਾਏ ਆ ਮੈਂ ਤੁਹਾਨੂੰ, ਸੈਲਫ ਬਾਟਮਸ ਦੇ ਨਾਲ ਹੋਣਗੇ ਹੁਣ ਸੂਟ ਹੋਣਗੇ ਕੋਟਰਾਈ ਦੇ ਵਿੱਚ ਰੀਵਾ ਬ੍ਰਾਂਡ ਦੇ ਸੂਟ ਅੱਜ ਦੇ ਸਾਰੇ। ਬੜਾ ਪਿਆਰਾ ਅੰਬੀ ਵਾਲਾ ਪ੍ਰਿੰਟ ਹੈ। ਇਸ ਦੀ ਸੈਲਫ ਦੇ ਵਿੱਚ ਬਾਟਮ ਹੈ ਜੀ ਨਾਲ ਦੀ, ਕੋਟਰਾਈ ਦੀ ਹੋਏ, ਬਿਲਕੁਲ ਛੋਟੀ ਛੋਟੀ ਸੈਲਫ ਦੇ ਵਿੱਚ ਬਾਟਮ ਤੇ ਪਿਓਰ ਮਸਲੀਨ ਦਾ ਹੀ ਦੁਪੱਟਾ ਪੂਰਾ ਢਾਈ ਮੀਟਰ ਦਾ।
ਬਹੁਤ ਸੋਹਣਾ ਸੂਟ ਹੈ, ਇਹਦਾ ਵੀ ਕਲਰ ਬੜਾ ਪਿਆਰਾ ਹੈ ਔਰ ਪ੍ਰਿੰਟ ਬਹੁਤ ਸੋਹਣਾ ਹੈ ਸੂਟ ਦਾ। ਇਹ ਸਿੰਗਲ ਸਿੰਗਲ ਰਹਿਣਗੇ ਸੂਟ ਬਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ ਬੜਾ ਹੀ ਪਿਆਰਾ ਗ੍ਰੇ ਕਲਰ ਦੇ ਵਿੱਚ। ਗ੍ਰੇ ਕਲਰ ਦੇ ਵਿੱਚ ਪ੍ਰਿੰਟ ਦੇਖੋ, ਨਾ ਜ਼ਿਆਦਾ ਵੱਡਾ ਨਾ ਛੋਟਾ ਪ੍ਰਿੰਟ, ਅਲੱਗ ਜਿਹਾ ਹੀ ਪ੍ਰਿੰਟ ਹੈ। ਸੈਲਫ ਦੇ ਵਿੱਚ ਬਾਟਮ ਤੇ ਪਿਓਰ ਮਸਲੀਨ ਦਾ ਦੁਪੱਟਾ। ਨੈਕਸਟ ਆ ਗਿਆ ਬੜਾ ਸੋਹਣਾ ਅੰਬੀ ਵਾਲਾ ਪ੍ਰਿੰਟ, ਡਾਰਕ ਵਾਈਨ ਜਿਹਾ ਕਲਰ ਹੈ, ਡਾਰਕ ਕਲਰ ਦੇ ਵਿੱਚ ਹੈ ਜੀ ਸੂਟ। ਸੈਲਫ ਦੇ ਵਿੱਚ ਬਾਟਮ, ਬਰੀਕ ਸੈਲਫ ਦੇ ਵਿੱਚ ਹੈ ਜੀ ਬਾਟਮ, ਬੜੀ ਪਿਆਰੀ। ਪਹਿਲਾਂ ਜਿਹੜੇ ਸੂਟ ਦਿਖਾਏ ਸੀ ਮੈਂ ਸਟਾਰਟਿੰਗ ਚੋਂ ਪਲੇਨ ਬਾਟਮਸ ਦੇ ਨਾਲ ਸੀਗੇ, ਇਹ ਸੈਲਫ ਦੇ ਵਿੱਚ ਹੈ ਜੀ ਤੇ ਪਿਓਰ ਮਸਲੀਨ ਦੇ ਦੁਪੱਟਿਆਂ ਦੇ ਨਾਲ ਸਾਰੇ ਸੂਟ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਨੈਕਸਟ ਕਲਰ ਆ ਗਿਆ ਬੜਾ ਸੋਹਣਾ ਡਾਰਕ ਗ੍ਰੇ ਕਲਰ ਹੈ, ਸੁਰਮੀ ਗ੍ਰੇ ਕਲਰ, ਬੜਾ ਸੋਹਣਾ ਫਲਾਵਰ ਪ੍ਰਿੰਟ ਹੈ, ਸੈਲਫ ਬਾਟਮ, ਪਿਓਰ ਮਸਲੀਨ ਦਾ ਦੁਪੱਟਾ, ਬੜਾ ਸੋਹਣਾ। ਇਹ ਵੀ ਬੜਾ ਪਿਆਰਾ, ਬਹੁਤ ਸੋਹਣਾ ਪ੍ਰਿੰਟ ਹੈ। ਜਿਹੜੀ ਮਰਜ਼ੀ ਏਜ 'ਚ ਤੁਸੀਂ ਇਹ ਵਾਲਾ ਸੂਟ ਵੀਅਰ ਕਰ ਸਕਦੇ ਹੋ। ਨੈਕਸਟ ਸੂਟ ਆ ਗਿਆ ਬੜਾ ਸੋਹਣਾ ਮਹਿੰਦੀ ਕਲਰ ਦੇ ਵਿੱਚ ਹੈ, ਪ੍ਰਿੰਟ ਕਿੰਨਾ ਪਿਆਰਾ ਇਹਦਾ ਵੀ, ਸੈਲਫ ਬਾਟਮ ਨਾਲ ਤੇ ਪਿਓਰ ਮਸਲੀਨ ਦਾ ਦੁਪੱਟਾ। ਸੂਟ ਦੀ ਬਹੁਤ ਸੋਹਣਾ ਦੁਪੱਟਾ, ਪੂਰੇ ਢਾਈ ਢਾਈ ਮੀਟਰ ਦੇ ਦੁਪੱਟਿਆਂ ਦੇ ਨਾਲ। ਕਟਰਾਈ ਦੇ ਵਿੱਚ ਸੂਟ ਹੈ ਜੀ, ਰੀਵਾ ਬ੍ਰਾਂਡ ਦੇ ਮੈਚਿੰਗ ਸੂਟ ਅੱਜ ਦੇ ਸਾਰੇ। ਨੈਕਸਟ ਆ ਗਿਆ ਬੜਾ ਸੋਹਣਾ ਡਾਰਕ ਕਲਰ ਦੇ ਵਿੱਚ, ਸੋਹਣੀ ਪ੍ਰਿੰਟਿੰਗ ਹੈ, ਸੈਲਫ ਬਾਟਮ, ਪਿਓਰ ਮਸਲੀਨ ਦਾ ਇਸਦਾ ਦੁਪੱਟਾ।
ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਇਹ ਲੁੱਕ ਆ ਜਾਣੀ ਹੈ ਬਾਈ ਸੌ ਪ੍ਰਾਈਸ ਦੇ ਨਾਲ, ਬਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਕਲਰ ਆ ਗਿਆ, ਬੜਾ ਸੋਹਣਾ ਗ੍ਰੇ ਕਲਰ ਦੇ ਵਿੱਚ ਹੈ ਜੀ ਇਹ ਸੂਟ। ਪ੍ਰਿੰਟ ਥੋੜਾ ਵੱਡਾ ਹੈ ਪਰ ਕਲਰ ਲਾਈਟ ਹੈ ਜੀ ਇਹਦਾ। ਗ੍ਰੇ ਕਲਰ ਦੇ ਵਿੱਚ ਸੋਬਰ ਜਿਹਾ ਕਲਰ, ਪ੍ਰਿੰਟ ਬਹੁਤ ਸੋਹਣਾ ਇਹਦਾ ਵੀ। ਵੀਅਰ ਕੀਤੇ ਹੋਏ ਬਹੁਤ ਸੋਹਣੇ ਲੱਗਦੇ ਆ ਜੀ ਕਟਰਾਈ ਦੇ ਸੂਟ। ਸੈਲਫ ਦੇ ਵਿੱਚ ਕਟਰਾਈ ਦੀ ਉਹ ਬਾਟਮ ਤੇ ਪਿਓਰ ਮਸਲੀਨ ਦਾ ਦੁਪੱਟਾ ਪਿਆਰਾ। ਇਹ ਲੁੱਕ ਆ ਜਾਣੀ। ਇਹ ਤਾਂ ਮੈਂ ਤੁਹਾਨੂੰ ਮੈਚਿੰਗ ਬਾਟਮਸ ਦੇ ਨਾਲ ਦਿਖਾਏ ਆ, ਇੱਕ ਸੂਟ ਆਲ ਓਵਰ ਦਿਖਾਵਾਂਗੇ ਤੁਹਾਨੂੰ। ਬੜਾ ਪਿਆਰਾ ਵਾਈਨ ਕਲਰ ਦੇ ਵਿੱਚ ਹੈ। ਇਹ ਆਲ ਓਵਰ ਸੂਟ ਹੈ ਜੀ ਕਟਰਾਈ ਦੇ ਵਿੱਚ, ਛੋਟੇ ਪ੍ਰਿੰਟ ਦੇ ਵਿੱਚ ਸੂਟ, ਬੜਾ ਸੋਹਣਾ ਛੋਟੇ ਪ੍ਰਿੰਟ ਦੇ ਵਿੱਚ ਹੈ। ਪੂਰੇ ਪੰਜ ਮੀਟਰ ਦੀ ਕੱਟ ਰਹਿਣੀ ਹੈ ਸੂਟ ਦੀ। ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਬੜਾ ਪਿਆਰਾ ਛੋਟੇ ਪ੍ਰਿੰਟ ਦੇ ਵਿੱਚ ਸੂਟ ਹੈ। ਇਹ ਆਲ ਓਵਰ ਸੂਟ ਹੈ ਜੀ, ਪੰਜ ਮੀਟਰ ਦੀ ਕੱਟ ਰਹਿਣੀ ਹੈ ਸੂਟ ਦੀ ਤੇ ਨਾਲ ਹੈਗਾ ਪਿਓਰ ਮਸਲੀਨ ਦਾ ਹੀ ਦੁਪੱਟਾ, ਪਿਓਰ ਮਸਲੀਨ ਦਾ ਦੁਪੱਟਾ ਨਾਲ। ਇਹ ਲੁੱਕ ਆ ਜਾਣੀ ਸੂਟ ਦੀ। ਇਹ ਆਲ ਓਵਰ ਸੂਟ ਹੈ, ਪ੍ਰਾਈਸ ਸੇਮ ਰਹਿਣਾ ਬਾਈ ਸੌ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਇਹ ਸਿੰਗਲ ਹੈ ਜੀ ਸੂਟ ਆਪਣੇ ਕੋਲ ਜਿਹੜਾ ਆਲ ਓਵਰ ਹੈ। ਹਾਂਜੀ, ਅੱਜ ਮੈਂ ਤੁਹਾਨੂੰ ਬੜੇ ਪਿਆਰੇ ਕਟਰਾਈ ਦੇ ਸੂਟ ਦਿਖਾਏ ਆ, ਮੈਚਿੰਗ ਸੂਟ ਪਲੇਨ ਬਾਟਮ ਨਾਲ, ਸੈਲਫ ਬਾਟਮ ਦੇ ਨਾਲ ਤੇ ਇੱਕ ਸੂਟ ਤੁਹਾਨੂੰ ਆਲ ਓਵਰ ਦਿਖਾਇਆ। ਇਹਨਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.